ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਜਿਹੜੇ ਨਵੇਂ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣੀ ਤਾਂ ਜੋ ਨਵੀਆਂ ਅਸਾਮੀਆਂ ਦੀਆਂ ਉਹਨਾਂ ਨੂੰ ਨੋਟੀਫਿਕੇਸ਼ਨਾਂ ਸਮੇਂ ਸਿਰ ਤੇ ਮਿਲਦੀਆਂ ਰਹਿਣ। ਅੱਜ ਆਪਾਂ ਲੈ ਕੇ ਆਏ ਜੀ ਪਟਿਆਲਾ ਆਰਮੀ ਪਬਲਿਕ ਸਕੂਲ ਦੀ ਭਰਤੀ, ਜਿਹਦੇ ਵਿੱਚ ਰਿਸੈਪਸ਼ਨਿਸਟ, ਬਾਲ ਵਾਟਿਕਾ ਟੀਚਰ, ਕੰਪਿਊਟਰ ਟੀਚਰ, ਸਰੀਰਕ ਸਿੱਖਿਆ ਟੀਚਰ, ਫੁੱਟਬਾਲ ਕੋਚ, ਤਲਵਾਰਬਾਜ਼ੀ ਕੋਚ, ਹੋਰ ਵੀ ਬਹੁਤ ਸਾਰੀਆਂ ਭਰਤੀਆਂ ਨੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਕਿਵੇਂ ਅਪਲਾਈ ਕਰਨਾ ਹੈ, ਕੌਣ ਅਪਲਾਈ ਕਰ ਸਕਦਾ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕਿਰਪਾ ਕਰਕੇ ਆਪਣੇ ਟੈਲੀਗ੍ਰਾਮ ਚੈਨਲ ਤੇ WhatsApp channel ਨੂੰ ਵੀ ਜੁਆਇਨ ਕਰ ਲੈਣੀ, ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਇਹ ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਆਈਆਂ ਹੋਈਆਂ ਨੇ ਜੀ, ਜਿਨ੍ਹਾਂ ਦੀ ਵੀਡੀਓ ਆਪਾਂ ਚੈਨਲ ਤੇ ਪਾ ਰੱਖੀ ਹੈ, ਤੁਸੀਂ ਜਾ ਕੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਜੀ। ਚੱਲਦੇ ਹਾਂ ਜੀ ਹੁਣ ਆਪਾਂ ਨੋਟੀਫਿਕੇਸ਼ਨ ਦੇ ਵੱਲ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ ਆਰਮੀ ਪਬਲਿਕ ਸਕੂਲ ਤਾਰਾਪੁਰ ਐਨਕਲੇਵ ਪਟਿਆਲਾ ਦੇ ਵੱਲੋਂ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਨੇ ਮੋਬਾਈਲ ਟੈਲੀਫੋਨ ਨੰਬਰ ਦਿੱਤੇ ਹੋਏ ਨੇ ਜੀ, ਤੁਸੀਂ ਇਹਨਾਂ ਦੇ ਉੱਤੇ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਇਹ ਅਸਾਮੀਆਂ ਜਿਹੜੀਆਂ ਐਡਹੋਕ ਬੇਸ ਹੋਣਗੀਆਂ, ਯਾਨੀ ਕਿ ਕੰਟਰੈਕਟ ਬੇਸ ਤੇ ਹੋਣਗੀਆਂ। ਯੋਗ ਉਮੀਦਵਾਰਾਂ ਤੋਂ ਆਫਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਇਹ ਪੋਸਟਾਂ ਨੂੰ ਭਰਨ ਦੇ ਲਈ ਦੋਸਤੋ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਪਵੇਗੀ, ਜਿਹਦਾ ਕਿ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਹੁਣ ਚੱਲਦੇ ਹਾਂ ਜੀ ਪੋਸਟਾਂ ਦੇ ਉੱਤੇ। ਪੋਸਟ ਹੈ ਜੀ ਨੰਬਰ 1 ਤੇ ਫਿਜ਼ੀਕਲ ਐਜੂਕੇਸ਼ਨ ਟੀਚਰ ਦੀ ਹੈ ਜੀ। ਜੇ ਤੁਸੀਂ BPEd complete ਕੀਤੀ ਹੈ 50% ਅੰਕਾਂ ਦੇ ਨਾਲ ਅਤੇ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਹਾਨੂੰ ਪਹਿਲ ਦਿੱਤੀ ਜਾਵੇਗੀ। ਪੋਸਟ ਨੰਬਰ 2 ਹੈ ਜੀ ਕੰਪਿਊਟਰ ਟੀਚਰ। ਜੇ ਤੁਸੀਂ BCA ਕੀਤੀ ਹੈ ਜੀ ਜਾਂ ਫਿਰ ਗ੍ਰੈਜੂਏਟ ਇਨ ਕੰਪਿਊਟਰ ਸਾਇੰਸ ਕੀਤੀ ਹੈ ਜਾਂ ਫਿਰ BE ਜਾਂ BTech ਕੀਤੀ ਹੈ ਕੰਪਿਊਟਰ ਸਾਇੰਸ ਜਾਂ IT ਦੇ ਵਿੱਚ ਤੇ 50% ਅੰਕਾਂ ਦੇ ਨਾਲ ਅਤੇ 3 ਸਾਲ ਦੀ ਡਿਗਰੀ ਹੈ ਜਾਂ BEd ਹੈ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਾਸਕਟਬਾਲ ਕੋਚ ਦੀ ਪੋਸਟ ਹੈ ਜੀ। ਜਿਨ੍ਹਾਂ ਨੇ BPEd ਜਾਂ ਫਿਰ MPEd 50% ਅੰਕਾਂ ਦੇ ਨਾਲ ਪਾਸ ਕੀਤੀ ਹੈ ਜੀ, NIS qualified candidate will be preferred ਕੀਤੇ ਜਾਣਗੇ, ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਫੁੱਟਬਾਲ ਕੋਚ ਦੀ ਪੋਸਟ ਹੈ ਜੀ। BPEd ਜਾਂ MPEd 50% ਅੰਕਾਂ ਦੇ ਨਾਲ ਪਾਸ ਕੀਤੀ ਹੈ ਤਾਂ ਉਹਨਾਂ ਨੂੰ ਸਿਲੈਕਟ ਕੀਤਾ ਜਾਵੇਗਾ ਜੀ। ਫੈਂਸਿੰਗ ਕੋਚ ਹੈ ਜੀ, ਇਹਦੀ ਵੀ ਸੇਮ ਕੁਆਲੀਫਿਕੇਸ਼ਨ ਹੈ ਜੀ। ਸੈਲਫ ਡਿਫੈਂਸ ਕੋਚ ਹੈ ਜੀ, ਇਹਦੀ ਵੀ ਸੇਮ ਕੁਆਲੀਫਿਕੇਸ਼ਨ ਹੈ ਜੀ। ਅਗਲੀ ਪੋਸਟ ਹੈ ਜੀ ਬਾਲ ਵਾਟਿਕਾ ਟੀਚਰ ਦੀ ਪੋਸਟ ਹੈ ਜੀ। ਜੇਕਰ ਤੁਸੀਂ ਸੀਨੀਅਰ ਸੈਕੰਡਰੀ ਕਲਾਸ ਪਾਸ ਕੀਤੀ ਹੈ ਜੀ 50% ਅੰਕਾਂ ਦੇ ਨਾਲ ਜਾਂ ਫਿਰ ਡਿਪਲੋਮਾ ਕੀਤਾ ਹੈ ਨਰਸਰੀ ਟੀਚਰ ਐਜੂਕੇਸ਼ਨ ਦਾ ਤੇ ਤੁਹਾਡੇ ਕੋਲੇ 2 ਸਾਲ ਦਾ ਐਕਸਪੀਰੀਅੰਸ ਹੈ ਜੀ, ਜਾਂ ਫਿਰ BEd nursery ਕੀਤੀ ਹੈ NCET ਤੋਂ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਅਗਲੀਆਂ ਪੋਸਟਾਂ ਜੀ ਨਾਨ ਟੈਕਨਿਕ ਸਟਾਫ ਦੀਆਂ ਪੋਸਟਾਂ ਜੀ। ਰਿਸੈਪਸ਼ਨਿਸਟ ਦੀ ਪੋਸਟ ਹੈ ਜੀ। ਜਿਹਦੇ ਕੋਲ ਗੁੱਡ ਕਮਿਊਨੀਕੇਸ਼ਨ ਸਕਿੱਲ ਨੇ ਜੀ, ਐਕਸਪੀਰੀਅੰਸ ਹੈ ਜੀ, ਤੇ ਗੁੱਡ ਨੌਲੇਜ ਹੈ ਜੀ ਕੰਪਿਊਟਰ ਦੀ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਸੋ ਇਹਨਾਂ ਪੋਸਟਾਂ ਨੂੰ ਜੋ ਉਮੀਦਵਾਰ ਅਪਲਾਈ ਕਰਨਗੇ ਤੇ ਜਿਨ੍ਹਾਂ ਵਿੱਚ ਉਹ ਸ਼ਾਰਟ ਲਿਸਟ ਉਮੀਦਵਾਰ ਹੋਣਗੇ, ਉਹਨਾਂ ਨੂੰ ਇਹ ਕਾਲ ਕਰਨਗੇ ਇੰਟਰਵਿਊ ਦੇ ਲਈ। ਏਜ ਲਿਮਿਟ ਦੀ ਗੱਲ ਕਰੀਏ ਜੀ, 40 ਸਾਲ ਤੱਕ ਦੇ ਉਮੀਦਵਾਰ, ਫਰੈਸ਼ ਕੈਂਡੀਡੇਟ ਹੈ ਜਿਹੜੇ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। 57 ਸਾਲ ਤੱਕ ਦੇ ਐਕਸਪੀਰੀਅੰਸ ਕੈਂਡੀਡੇਟ ਨੇ ਜਿਹੜੇ ਜਾਂ ਐਕਸ ਸਰਵਿਸਮੈਨ ਨੇ, 5 ਸਾਲ ਘੱਟੋ ਘੱਟ ਟੀਚਿੰਗ ਲਾਈਨ ਦੇ ਵਿੱਚੋਂ ਜਾਂ ਫਿਰ 10 ਸਾਲ ਇਨ CBSE school ਦੇ ਵਿੱਚੋਂ ਐਕਸਪੀਰੀਅੰਸ ਜਿਹੜੇ ਪਰਸਨ ਨੇ, ਉਹ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। ਐਪਲੀਕੇਸ਼ਨ ਫਾਰਮ ਸਕੂਲ ਦੀ ਵੈਬਸਾਈਟ ਮੈਂਸ਼ਨ ਕੀਤੀ ਹੋਈ ਹੈ ਜੀ, ਤੁਸੀਂ ਉਸ ਵੈਬਸਾਈਟ ਤੋਂ ਐਪਲੀਕੇਸ਼ਨ ਫਾਰਮ ਪ੍ਰਾਪਤ ਕਰ ਸਕਦੇ ਹੋ ਜੀ। ਤੁਹਾਨੂੰ ਇੰਗਲਿਸ਼ ਤੇ ਕੰਪਿਊਟਰ ਦੀ ਚੰਗੀ ਜਾਣਕਾਰੀ ਹੋਣੀ ਚਾਹੀਦੀ ਹੈ ਜੀ। ਸੈਲਰੀ ਦੀ ਗੱਲ ਕਰੀਏ ਜੀ, ਡਿਪਾਰਟਮੈਂਟ ਰੂਲ ਦੇ ਹਿਸਾਬ ਨਾਲ, ਸਕੂਲ ਦੇ ਰੂਲ ਦੇ ਹਿਸਾਬ ਨਾਲ ਸੈਲਰੀ ਦਿੱਤੀ ਜਾਵੇਗੀ। ਜਿਹੜੇ ਇਨਕੰਪਲੀਟ ਐਪਲੀਕੇਸ਼ਨ ਫਾਰਮ ਹੋਣਗੇ ਜੀ, ਉਹ ਰਿਜੈਕਟ ਕਰ ਦਿੱਤੇ ਜਾਣਗੇ ਜੀ। ਜੀ, ਇਹਨੂੰ ਅਪਲਾਈ ਕਰਨ ਦਾ ਤਰੀਕਾ ਸੁਣ ਲਓ ਜੀ। ਐਪਲੀਕੇਸ਼ਨ ਫਾਰਮ ਇਹਨਾਂ ਦੀ ਵੈਬਸਾਈਟ ਦੇ ਉੱਤੋਂ ਤੁਸੀਂ ਡਾਊਨਲੋਡ ਕਰ ਲੈਣਾ ਜੀ। ਇਹਦਾ ਲਿੰਕ ਜਿਹੜਾ ਹੈ, ਉਹ ਮੈਂ ਡਿਸਕ੍ਰਿਪਸ਼ਨ ਦੇ ਉੱਤੇ ਦੇ ਦਿੱਤਾ ਹੈ ਵੈਬਸਾਈਟ ਦਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਸਾਰੇ ਦੇ ਸਾਰੇ ਜਿੰਨੇ ਵੀ ਤੁਹਾਡੇ ਕੋਲ ਡਾਕੂਮੈਂਟਸ ਹੋਣਗੇ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਹੈ, ਠੀਕ ਹੈ ਜੀ, ਸੈਲਫ ਅਟੈਸਟ ਕਰਕੇ ਉਹ ਸਾਰੀਆਂ ਇਸ ਐਪਲੀਕੇਸ਼ਨ ਦੇ ਨਾਲ ਅਟੈਚ ਕਰਨੀਆਂ ਜੀ। ਉਸ ਤੋਂ ਬਾਅਦ ਤੁਸੀਂ 250 ਰੁਪਏ ਦਾ ਬੈਂਕ ਡਰਾਫਟ ਬਣਾਉਣਾ ਜੀ, 250 ਰੁਪਏ ਦਾ, ਅਤੇ ਤੁਸੀਂ ਇਸ ਐਡਰੈਸ ਦੇ ਉੱਤੇ ਬਾਏ ਹੈਂਡ ਵੀ ਭੇਜ ਸਕਦੇ ਹੋ ਜਾਂ ਫਿਰ ਸਪੀਡ ਪੋਸਟ ਵੀ ਕਰ ਸਕਦੇ ਹੋ ਜੀ। ਐਡਰੈਸ ਹੈ ਜੀ Army Public School Patiala. Last date ਹੈ ਜੀ 18 ਮਈ 2025। ਇਸ ਐਡਰੈਸ ਦੇ ਉੱਤੇ ਤੁਸੀਂ ਆਪਦੇ ਡਾਕੂਮੈਂਟ ਤੇ ਐਪਲੀਕੇਸ਼ਨ ਫਾਰਮ 250 ਰੁਪਏ ਦੇ ਡਰਾਫਟ ਦੇ ਨਾਲ ਭੇਜਣੇ ਨੇ ਜੀ। ਬਾਏ ਹੈਂਡ ਵੀ ਤੁਸੀਂ ਪਕੜਾ ਸਕਦੇ ਹੋ, ਸਪੀਡ ਪੋਸਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੀ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਆਂ ਪੋਸਟਾਂ ਦੇ ਨਾਲ। ਧੰਨਵਾਦ ਜੀ।